ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਰਿਸ਼ਤੇ ਲੈ ਕੇ ਹਾਂ ਜੀ ਮੁੰਡਿਆਂ ਤੇ ਕੁੜੀਆਂ ਦੇ। ਪਹਿਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਤਰਨਤਾਰਨ, ਰੈਜ਼ੀਡੈਂਸ ਗੋਇੰਦਵਾਲ ਸਾਹਿਬ। ਮੁੰਡੇ ਦੀ ਕਾਸਟ ਰਾਮਗੜੀਆ, ਡੇਟ ਆਫ ਬਰਥ ਪੱਚੀ ਮਈ ਉੱਨੀ ਸੌ ਛਿਆਨਵੇਂ, ਹਾਈਟ ਛੇ feet, study diploma in mechanical engineering, occupation equipment operator, workplace Dubai International Airport, company Emirates Airline, sibling one brother and one sister younger. ਇਹਨਾਂ ਨੂੰ ਲੜਕੀ ਦਾ ਰਿਸ਼ਤਾ ਚਾਹੀਦਾ ਹੈ ਜੀ। ਲੜਕੀ ਗ੍ਰੈਜੂਏਸ਼ਨ ਪਾਸ ਹੋਵੇ ਤੇ ਹਾਈਟ ਲੜਕੀ ਦੀ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਇਹਨਾਂ ਪਰਿਵਾਰ ਦਾ ਨੰਬਰ ਹੈ ਜੀ ਪਚੱਤਰ ਜ਼ੀਰੋ ਤਿਰਾਸੀ ਅਠਾਸੀ ਸੱਤ ਸੌ ਅੱਸੀ, seven five zero eight three double eight seven eight zero। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਹੁੰਦਾ ਹੈ, ਉਹ ਇਹਨਾਂ ਦੇ ਪਰਿਵਾਰ ਦੇ ਦਿੱਤੇ ਹੋਏ ਸੰਪਰਕ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ ਜੀ। ਮੁੰਡੇ ਦੀ ਕਾਸਟ ਸਰਬ ਸਰਸਵਤ ਬ੍ਰਾਹਮਣ। ਇਹ ਮੁੰਡਾ ਅੰਮ੍ਰਿਤਧਾਰੀ ਹੈ ਜੀ। ਡੇਟ ਆਫ ਬਰਥ ਤਿੰਨ ਦਸੰਬਰ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਸੱਤ inch, study B S C agriculture, ਕੰਮ ਪੈਸਟੀਸਾਈਡਸ ਦੀ ਸ਼ੋਪ, ਅਕਾਊਂਟ ਇਨ ਟਰੇਡਰਸ। ਪਰਿਵਾਰ 'ਚ ਮਾਤਾ ਪਿਤਾ ਨੇ ਜੀ। ਇਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ। ਕੁੜੀ ਦੀ ਕਾਸਟ ਚਾਹੇ ਕੋਈ ਹੋਵੇ, ਐਸਸੀ ਕੈਟਾਗਰੀ ਨੂੰ ਛੱਡ ਕੇ ਜੀ ਰਿਸ਼ਤਾ ਲੈ ਲੈਣਗੇ ਜੀ ਇਹ। ਕੁੜੀ ਸੋਹਣੀ ਸੁਨੱਖੀ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਤਾਂ ਉਹ ਇਹਨਾਂ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਬਠਿੰਡਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਮੱਲੀ, ਏਰੀਆ ਰਾਮਪੁਰਾ ਹੈ ਜੀ ਇਹਨਾਂ ਦਾ। ਡੇਟ ਆਫ ਬਰਥ ਇੱਕੀ ਜੂਨ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਸੱਤ inch, study BCom graduation, computer course and police intelligence course ਚੱਲ ਰਿਹਾ ਜੀ ਮੁੰਡੇ ਦਾ। Job flight manager, airport, New Delhi, salary ਪੈਂਤੀ ਹਜ਼ਾਰ, ਜ਼ਮੀਨ ਢਾਈ ਕਿੱਲੇ, ਮੱਝਾਂ ਦਾ ਫਾਰਮ ਵੀ ਹੈ ਜੀ ਇਹਨਾਂ ਦਾ। ਸਿਬਲਿੰਗ ਵਨ ਭੈਣ ਕੈਨੇਡਾ ਵਿੱਚ ਹੈ। ਇਹਨਾਂ ਨੂੰ ਕੁੜੀ ਦਾ ਰਿਸ਼ਤਾ ਚਾਹੀਦਾ ਹੈ ਜੀ। ਕੁੜੀ ਦੀ ਵਧੀਆ ਪੜ੍ਹਾਈ ਕੀਤੀ ਹੋਵੇ, ਨਾਲ ਵਧੀਆ ਕੋਈ ਜੋਬ ਕਰਦੀ ਹੋਵੇ ਜਾਂ ਫਿਰ ਜੋਬ ਦੇ ਕਾਬਿਲ ਹੋਵੇ। ਬਾਕੀ ਪਰਿਵਾਰ ਵਧੀਆ ਸੋਫੀ ਹੋਵੇ ਜੀ, ਖਾਂਦੇ ਪੀਂਦੇ ਨਾ ਹੋਣ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਇਹਨਾਂ ਦੇ ਦਿੱਤੇ ਹੋਏ ਪਰਿਵਾਰ ਦੇ ਸੰਪਰਕ ਨੰਬਰ ਨਾਲ ਤੁਸੀਂ ਕਾਲ ਕਰਕੇ ਗੱਲ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਲੁਧਿਆਣਾ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ hair, date of birth ਉੱਨੀ ਸੌ ਤਰਾਨਵੇਂ, study nursing from India, work in Canada as a health care assistant and administration, status in Canada P R, height ਪੰਜ ਫੁੱਟ ਢਾਈ inch, sibling one elder sister, teacher, married, one younger brother married, his wife also in Canada, father no more with us, he was in army, mother housewife. Currently I am living in Surrey, B C. ਜਿਸ ਪਰਿਵਾਰ ਨਾਲ ਇਹ ਰਿਸ਼ਤਾ ਇਹਨਾਂ ਦਾ ਮੈਚ ਕਰਦਾ ਹੈ ਜੀ, ਉਹ ਆਪਣੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਇਹ ਜੀ ਮੁੰਡਾ ਕੈਨੇਡਾ ਪੀਆਰ ਮੰਗਦੇ ਨੇ ਜੀ, ਬਾਕੀ ਸਾਰੀ ਜਾਣਕਾਰੀ ਫੋਨ ਦੇ ਉੱਤੇ ਦੇਣਗੇ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਕੁੜੀ ਦੀ ਕਾਸਟ ਜੱਟ ਸਿੱਖ, ਡੇਟ ਆਫ ਬਰਥ ਇੱਕ ਮਾਰਚ ਉੱਨੀ ਸੌ ਤਰਾਨਵੇਂ, ਹਾਈਟ ਸਟੱਡੀ ਹਾਈਟ ਪੰਜ ਫੁੱਟ ਚਾਰ inch, study three years pharmacy, P R in Canada Brampton, job in hospital, family member mother. ਜ਼ਮੀਨ ਬਾਰਾਂ ਕਿੱਲੇ ਹੈ ਜੀ ਇਹਨਾਂ ਕੋਲੇ। ਕੁੜੀ ਚਾਰ ਲੱਖ ਰੁਪਏ ਤਨਖਾਹ ਲੈ ਰਹੀ ਹੈ ਜੀ ਕੈਨੇਡਾ ਵਿੱਚ। ਨੀਡ ਬਾਈ ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ, ਮੁੰਡਾ ਕੈਨੇਡਾ ਦਾ ਕੈਨੇਡਾ ਜਾਂ ਯੂ ਐਸ ਏ ਦਾ ਪੀਆਰ ਹੋਵੇ, ਮੁੰਡੇ ਨੂੰ ਜ਼ਮੀਨ ਦਸ ਤੋਂ ਪੰਦਰਾਂ ਕਿੱਲੇ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਆਪਣੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਧੰਨਵਾਦ ਜੀ।